ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਸਿੱਖਿਆ ਅਤੇ ਕਲਾ ਮੰਚ ਪੰਜਾਬ ਵੱਲੋਂ ਨਵੀਂ ਦਿਸ਼ਾ ਦੋ ਹਜ਼ਾਰ ਪੱਚੀ ਤਹਿਤ ਕਰਵਾਏ ਜਾ ਰਹੇ ਰਾਜ ਪੱਧਰੀ ਆਨਲਾਈਨ ਤੇ ਆਫਲਾਈਨ ਕਲਾ ਮੁਕਾਬਲਿਆਂ ਦੇ ਅੱਜ ਪ੍ਰਾਸਪੈਕਟ ਸ਼੍ਰੀ ਮਸਤੂਆਣਾ ਸਾਹਿਬ ਜਾਰੀ ਕੀਤਾ ਗਿਆ, ਜਿਸ ਵਿੱਚ ਕਿ ਜਸਵੰਤ ਸਿੰਘ ਖਹਿਰਾ, ਸਕੱਤਰ ਅਕਾਲ ਕਾਲਜ ਕੌਂਸਲ ਗੁਰ ਗੁਰੂ ਸਾਗਰ ਮਸਤੂਆਣਾ ਸਾਹਿਬ ਨੂੰ ਪ੍ਰਾਸਪੈਕਟ ਜਾਰੀ ਕੀਤਾ ਗਿਆ। ਨਵੀਂ ਦਿਸ਼ਾ ਹੱਦ ਪੰਜਾਬ ਦੇ ਵਿਦਿਆਰਥੀਆਂ ਨੂੰ ਕਲਾ ਉੱਭਰਨ ਦੇ ਨਿਖਾਰਨ ਦੇ ਲਈ ਵਰਦਾਨ ਸਾਬਤ ਹੋਵੇਗਾ, ਕਿਉਂਕਿ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਅਧਿਆਪਕਾਂ ਵੱਲੋਂ ਇੱਕ ਮਿਸ਼ਨ ਵਜੋਂ ਸ਼ੁਰੂ ਕੀਤਾ ਗਿਆ ਇਹ ਪ੍ਰੋਗਰਾਮ ਵਿਦਿਆਰਥੀਆਂ ਨੂੰ ਜਿੱਥੇ ਆਪਣੀ ਕਲਾ ਅਤੇ ਵਿਰਾਸਤ ਨੂੰ ਜੋੜੇਗਾ, ਉੱਥੇ ਹੀ ਨਸ਼ਿਆਂ ਤੇ ਸਮਾਜਿਕ ਅਲਾਮਤਾਂ ਵਿਰੁੱਧ ਨਿਯੰਤਰਣ ਦੀ ਆਰਥਿਕ ਸੁਨੇਹਾ ਦੇਵੇਗਾ। ਖਹਿਰਾ ਨੇ ਕਿਹਾ ਕਿ ਪ੍ਰਾਇਮਰੀ ਪੱਧਰ ਤੇ ਪ੍ਰਾਈਵੇਟ, ਵਿਸ਼ੇਸ਼ ਤੌਰ ਤੇ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਲੋੜਵੰਦ ਵਿਦਿਆਰਥੀ ਜੋ ਕਲਾ ਨੂੰ ਉੱਭਰਨ ਨੂੰ ਨਿਖਾਰਨ ਨੂੰ ਸੱਚਮੁੱਚ ਵੱਡਾ ਕਾਰਜ ਹੈ। ਉਹਨਾਂ ਨੇ ਕਿਹਾ ਕਿ ਹਰ ਬੱਚਾ ਕੋਈ ਨਾ ਕੋਈ ਕਮਾਲ ਦਾ ਹੁਨਰ ਰੱਖ ਰਿਹਾ ਹੈ। ਉਹਨਾਂ ਨੇ ਬਹੁਤ ਹੀ ਵਧੀਆ ਪਲੇਟਫਾਰਮ ਦੇ ਜਿੱਥੇ ਸਾਰੀ ਟੀਮ ਨੂੰ ਮੁਬਾਰਕਬਾਦ ਦਿੱਤੀ, ਉੱਥੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਲਾ ਮੰਚ ਵੱਲੋਂ ਨਿਮਾ ਨਵੇਂ ਦਿਸ਼ਾ ਹੱਦ ਦੋ ਹਜ਼ਾਰ ਪੱਚੀ ਦਾ ਪੋਸਟਰ ਰਿਲੀਜ਼ ਕਰਦੇ ਹੋਏ ਪ੍ਰਾਸਪੈਕਟ ਰਿਲੀਜ਼ ਕੀਤਾ ਗਿਆ। ਉੱਥੇ ਇੱਕ ਉਹਨਾਂ ਵੱਲੋਂ ਕੈਲੰਡਰ ਵੀ ਰਿਲੀਜ਼ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਆਨਲਾਈਨ ਮੁਕਾਬਲਿਆਂ ਦੌਰਾਨ ਪੰਜਾਹ ਹਜ਼ਾਰ ਤੋਂ ਵੱਧ ਵਿਦਿਆਰਥੀਆਂ ਨੇ ਇਸ ਵਿੱਚ ਸ਼ਮੂਲੀਅਤ ਕਰਵਾਈ ਜਾਵੇਗੀ। ਉਹਨਾਂ ਨੇ ਦੱਸਿਆ ਕਿ ਆਉਣ ਵਿਦਿਆਰਥੀਆਂ ਵਿੱਚ ਚੁਣੇ ਜਾਂਦੀ ਟੀਮਾਂ ਵਿਦਿਆਰਥੀਆਂ ਦੇ ਇਹ ਨਵੰਬਰ ਮਹੀਨੇ ਦੇ ਵਿੱਚ ਪ੍ਰੋਗਰਾਮ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਸ਼ਹੀਦਾਂ ਦੀ ਧਰਤੀ 'ਤੇ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਪ੍ਰਾਇਮਰੀ ਸਕੂਲ ਦੇ ਬੱਚਿਆਂ ਵੱਲੋਂ ਇਸ ਦੇ ਵਿੱਚ ਸਰਕਾਰੀ ਬੱਚੇ ਹਿੱਸਾ ਲੈ ਸਕਦੇ ਹਨ। ਇਸ ਸੰਬੰਧੀ ਮੈਡਮ ਵੱਲੋਂ ਇੱਕ ਨੰਬਰ ਵੀ ਜਾਰੀ ਕੀਤਾ ਗਿਆ। ਉਸ ਨੰਬਰ ਉੱਪਰ ਸਕੂਲ ਅਤੇ ਵਿਦਿਆਰਥੀ ਉਹਨਾਂ ਨਾਲ ਸੰਪਰਕ ਕਰ ਸਕਦੇ ਹਨ। ਇਹ ਸਿਰਫ ਜ਼ਿਆਦਾਤਰ ਸਰਕਾਰੀ ਸਕੂਲਾਂ ਦੇ ਬੱਚਿਆਂ ਲਈ ਕਰਵਾਇਆ ਜਾ ਰਹੇ ਹਨ ਅਤੇ ਬਿਲਕੁਲ ਫ੍ਰੀ, ਨਿਸ਼ੁਲਕ ਹਨ। ਇਹਦੇ ਵਿੱਚ ਕੋਈ ਵੀ ਪੰਜਾਬ ਦੇ ਸਕੂਲ ਦੇ ਬੱਚੇ ਪਾਰਟੀਸਪੇਟ ਕਰ ਸਕਦੇ ਹਨ। ਟੀਚਰਾਂ ਵੱਲੋਂ ਉਹ ਨੰਬਰ ਜਾਰੀ ਕੀਤੇ ਗਏ ਹਨ। ਜੋ ਪ੍ਰਾਸਪੈਕਟ ਹੈ, ਉਸ ਦੇ ਉੱਪਰ ਪਹਿਲਾਂ ਜੋ ਇੱਕ ਜੋ ਰਿਲੀਜ਼ ਕੀਤਾ, ਉਹ ਸਟਾਰਟਿੰਗ ਦੇ ਵਿੱਚ ਸਾਡੀ ਵੀਡੀਓ ਦੇ ਵਿੱਚ ਲੱਗਿਆ ਹੈ, ਉਸ ਦੇ ਉੱਪਰ ਵੀ ਨੰਬਰ ਕੁਛ ਲਿਖੇ ਹੋਏ ਹਨ ਅਤੇ ਇੱਕ ਮੈਡਮ ਵੱਲੋਂ ਵੀ ਨੰਬਰ ਜਾਰੀ ਕੀਤੇ ਗਏ ਹਨ। ਉਹਨਾਂ ਨਾਲ ਸੰਪਰਕ ਕਰ ਸਕਦੇ ਹਾਂ। ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ। ਸਿੱਖਿਆ ਤੇ ਕਲਾ ਮੰਚ ਦੀ ਸਮੂਹ ਟੀਮ ਅਤੇ ਜਸਵੰਤ ਸਿੰਘ ਜੀ ਖਹਿਰਾ, ਸਕੱਤਰ ਅਕਾਲ ਕਾਲਜ ਮਸਤੂਆਣਾ ਸਾਹਿਬ ਦੇ ਵੀ, ਉਹਨਾਂ ਨੇ ਵੀ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸੁਪਨਾ ਸੀ ਪੰਜਾਬ ਦੇ ਵਿੱਚ ਸਰ ਲੈ ਕੇ ਆਉਣਾ। ਆਪ ਪ੍ਰਧਾਨ ਸਰਦਾਰ ਹਰਦੀਪ ਸਿੰਘ ਗਿੱਲ ਸਿੱਧੂ ਸਾਹਿਬ, ਸੌਰੀ, ਤੇ ਉਹ ਸਾਰੇ ਹੀ ਮੈਂਬਰ ਸਾਹਿਬ। ਇਹ ਮੰਚ ਹੈ ਜਿਹੜਾ ਆਪਣੇ ਆਪ ਦੇ ਵਿੱਚ ਨਵੇਂ ਪੜਾਅ ਸਿਰਜੇਗਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਅੱਜ ਮੈਂ ਇੱਥੇ ਸੰਤ ਬਾਬਾ ਅਤਰ ਸਿੰਘ ਜੀ ਦੀ ਇਸ ਪਵਿੱਤਰ ਧਰਤੀ ਤੇ ਤੁਹਾਡੇ ਆਉਣ ਲਈ ਤੁਹਾਨੂੰ ਜੀ ਆਇਆਂ ਕਹਿੰਦਾ ਤੇ ਜੀ ਆਇਆਂ ਕਹਿਣ ਲਈ ਮੈਂ ਤੁਹਾਡੇ 'ਚ ਅੱਜ ਇੱਥੇ ਹਾਜ਼ਰ ਹੋਇਆ। ਮੈਂ ਧੰਨਵਾਦ ਕਰਦਾ ਸਿੱਖਿਆ ਤੇ ਕਲਾ ਮੰਚ ਦੇ ਪ੍ਰਧਾਨ ਸਰਦਾਰ ਹਰਦੀਪ ਸਿੰਘ ਜੀ ਸਿੱਧੂ ਦਾ ਤੇ ਸ਼੍ਰੀਮਤੀ ਨਵਜੋਤ ਕੌਰ ਬਾਜਵਾ ਮੁੱਖ ਸਲਾਹਕਾਰ, ਤੇ ਜਿਹੜੇ ਸਾਡੇ ਨਾਲ ਅਕਸਰ ਟੱਚ ਦੇ ਵਿੱਚ ਰਹਿੰਦੇ ਨੇ ਜਸ ਸ਼ੇਰਗਿੱਲ ਜੀ ਤੇ ਮੈਡਮ, ਤੇ ਹੋਰ ਸਾਰੇ ਤੁਸੀਂ ਦੂਰੋਂ ਦੂਰੋਂ ਜਿੰਨੇ ਆਏ ਹੋ, ਤੇ ਸਾਰਿਆਂ ਨੂੰ ਦਿਲ ਦੀ।
ਟੋਕਨ ਆਫ ਰਿਸਪੈਕਟ ਹੈ ਸਰ ਲਈ, ਉਹ ਆਪਾਂ ਸੈਰੇਮਨੀ ਇਸ ਤੋਂ ਬਾਅਦ ਕਰਾਂਗੇ। ਹਾਂਜੀ ਹਾਂਜੀ।
ਮੁੱਖ ਸਲਾਹਕਾਰ ਮੈਡਮ ਨਵਜੋਤ ਬਾਜਵਾ, ਜਸ ਕਿਹੜਾ ਹੈਗਾ ਸ਼ੇਰਗਿੱਲ ਤੇ ਹੋਰ ਜਿੰਨੇ ਵੀ ਕਿਹੜੇ ਅਹੁਦੇਦਾਰ ਇੱਥੇ ਪਹੁੰਚੇ ਹੋਏ ਨੇ, ਤੁਹਾਡਾ ਮਸਤੂਆਣਾ ਸਾਹਿਬ ਦੀ ਇਸ ਮੁਕੱਦਸ ਧਰਤੀ ਤੇ ਪਹੁੰਚਣ ਲਈ ਮੈਂ ਸਰਦਾਰ ਜਸਵੰਤ ਸਿੰਘ ਜੀ ਖਹਿਰਾ, ਸਕੱਤਰ ਅਕਾਲ ਕਾਲਜ ਕੌਂਸਲ, ਡਾਕਟਰ ਸੁਖਦੀਪ ਕੌਰ, ਮਿਸ ਪ੍ਰੀਤ ਹੀਰ, ਤਾਂ ਤੁਹਾਡਾ ਸਾਰਿਆਂ ਵੱਲੋਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹੈਗਾ। ਤਾਂ ਅਸੀਂ ਆਪਦੇ ਆਪ ਨੂੰ ਬੜੇ ਲੱਕੀ ਮਹਿਸੂਸ ਕਰਦੇ ਹਾਂ ਕਿ ਜਿਹੜਾ ਤੁਹਾਡਾ ਨਵੇਂ ਦਿਸਹੱਦੇ ਸੀਗਾ, ਇਹਦਾ ਫਸਟ ਐਡੀਸ਼ਨ ਹੈਗਾ, ਉਹ ਅਸੀਂ ਇੱਥੇ ਆਰਗੇਨਾਈਜ਼ ਕੀਤਾ ਸੀਗਾ। ਤਾਂ ਮੈਂ ਕਾਫੀ ਉਹਦੇ ਨਾਲ ਕਿਹੜਾ ਹੈਗਾ ਨੇੜੇ ਤੋਂ ਅਟੈਚ ਸੀਗਾ ਕਿ ਕਾਫੀ ਸਿਲਸਿਲਾ ਮੀਟਿੰਗ ਦਾ ਚੱਲਦਾ ਰਿਹਾ। ਫਿਰ ਉਹ ਕਿਹੜੇ ਜੱਜਮੈਂਟ ਦੇ ਪੈਨਲ ਸੀਗੇ, ਉਹਦੇ ਵਿੱਚ ਵੀ ਮੈਂ ਕਾਫੀ ਇਨਵੋਲਵ ਸੀਗਾ। ਤਾਂ ਜਿਵੇਂ ਸਰ ਨੇ ਦੱਸਿਆ ਕਿ ਤੁਹਾਡਾ ਸਟੈਂਡਰਡ ਸੀਗਾ ਬੱਚਿਆਂ ਦਾ, that was excellent, ਬਹੁਤ ਅੱਛਾ ਸੀਗਾ। ਮੈਂ ਡਿਬੇਟ ਦੇ ਵਿੱਚ ਵੀ ਬੱਚੇ ਬੋਲਦੇ ਵੇਖੇ, ਕਾਵਿ ਉਚਾਰਨ 'ਚ ਵੀ ਬੋਲਦੇ ਵੇਖੇ, ਐਲੋਕਿਊਸ਼ਨ 'ਚ ਵੀ ਬੋਲਦੇ ਵੇਖੇ। ਬਾਕੀ ਕਿਹੜਾ ਹੈਗਾ ਜਿਵੇਂ ਕਾਲਜ ਲੈਵਲ ਦੇ ਬੱਚੇ ਨੇ, ਤਾਂ ਉਹਨਾਂ ਨਾਲੋਂ ਵੀ ਉਹ ਇੱਕ ਸਟੈਪ ਅੱਗੇ ਸੀਗੇ, ਪਿੱਛੇ ਨਹੀਂ ਸੀਗੇ। ਤਾਂ ਤੁਸੀਂ ਕਿਹੜਾ ਹੈਗਾ ਕਿ ਹੁਣ ਸੈਕਿੰਡ ਐਡੀਸ਼ਨ ਕਰਨ ਜਾ ਰਹੇ ਹੋ ਨਵੇਂ ਦਿਸਹੱਦੇ ਦਾ, ਤਾਂ ਸਾਡੀ ਪੂਰੀ ਟੀਮ ਕਿਹੜੀ ਮਸਤੂਆਣਾ ਸਾਹਿਬ ਦੀ ਹੈਗੀ ਹੈ, ਸਾਡੀ ਰਹਿਨਮਾਈ ਹੇਠ ਅਸੀਂ ਤੁਹਾਡੇ ਨਾਲ ਹੈ। ਜਿੱਥੇ ਵੀ ਤੁਹਾਨੂੰ ਲੋੜ ਮਹਿਸੂਸ ਹੋਊਗੀ ਸਾਡੀ, ਤਾਂ ਅਸੀਂ ਤੁਹਾਡੇ ਨਾਲ ਚੱਲਾਂਗੇ। ਜਦੋਂ ਵੀ ਤੁਸੀਂ ਸਾਨੂੰ ਮੌਕਾ ਦਿਆ ਕਰੋਗੇ, ਤਾਂ ਅਸੀਂ ਹਮੇਸ਼ਾ ਕਿਹੜਾ ਹੈਗਾ ਗਾ ਖੁਸ਼ੀ ਖੁਸ਼ੀ ਕਿਹੜਾ ਹੈਗਾ ਗਾ ਤੁਹਾਡੀ ਕਿਹੜਾ ਹੈਗਾ ਗਾ ਮਦਦ ਵੀ ਕਰਾਂਗੇ ਤੇ ਇਸ ਤਰ੍ਹਾਂ ਦੇ ਪ੍ਰੋਗਰਾਮ ਆਰਗੇਨਾਈਜ਼ ਵੀ ਕਰਦੇ ਰਵਾਂਗੇ। ਦੁਬਾਰਾ ਫਿਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵੀਰ ਬਾਈ, ਤੁਸੀਂ ਵੀ ਆ ਜਾਓ, ਆ ਜਾਓ, ਆ ਜਾਓ।
ਜਸ ਸ਼ੇਰਗਿੱਲ। ਮੈਂ ਜਸ ਸ਼ੇਰਗਿੱਲ ਹਾਂ, ਸਟੇਟ ਪ੍ਰੋਜੈਕਟ ਕੋਆਰਡੀਨੇਟਰ, ਸਿੱਖਿਆ ਤੇ ਕਲਾ ਮੰਚ ਨਵੇਂ ਦੇ ਸਰਦੇ। ਅਸੀਂ ਇਹ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ ਸੀਗਾ ਦੋ ਹਜ਼ਾਰ ਚੌਵੀ ਦੇ ਵਿੱਚ, ਉਦੋਂ ਅਸੀਂ ਪਹਿਲਾਂ ਪਲੈਨਿੰਗ ਸੀਗੀ ਕਿ ਆਨਲਾਈਨ ਕਰਵਾਉਣਾ। ਆਨਲਾਈਨ ਤੋਂ ਬਾਅਦ ਸਾਡੇ ਕੋਲ ਇੰਨਾ ਟੈਲੈਂਟ ਬੱਚਿਆਂ ਦਾ ਆਇਆ, ਵੱਖ-ਵੱਖ ਬਾਰਾਂ ਤਰ੍ਹਾਂ ਦੇ ਅਸੀਂ ਮੁਕਾਬਲੇ ਕਰਵਾਏ ਅਤੇ ਵੱਖ-ਵੱਖ ਤਰ੍ਹਾਂ ਦਾ ਟੈਲੈਂਟ ਜਦੋਂ ਸਾਹਮਣੇ ਆਇਆ ਤਾਂ ਅਸੀਂ ਮਜਬੂਰ ਹੋ ਗਏ ਕਿ ਉਹਨਾਂ ਬੱਚਿਆਂ ਨੂੰ ਆਫਲਾਈਨ ਸਟੇਜਾਂ ਦੇ ਉੱਪਰ ਦੇਖਣ ਲਈ। ਅਤੇ ਆਫਲਾਈਨ ਜਦੋਂ ਸਟੇਜ ਦੇ ਉੱਪਰ ਉਹ ਕੰਪੀਟੀਸ਼ਨ ਪਿਛਲੇ ਸਾਲ ਦੋ ਅਤੇ ਤਿੰਨ ਅਕਤੂਬਰ ਨੂੰ ਸ਼੍ਰੀ ਮਸਤੂਆਣਾ ਸਾਹਿਬ ਦੀ ਧਰਤੀ 'ਤੇ ਹੋਏ, ਅਤੇ ਉਸ ਤੋਂ ਬਾਅਦ ਹੁਣ ਅਸੀਂ ਇਸ ਵਾਰ ਦੂਸਰੇ ਸਾਲ ਦੇ ਜਿਹੜੇ ਪੜਾਅ ਦੇ ਵਿੱਚ ਪੈਰ ਰੱਖਣ ਜਾ ਰਹੇ ਹਾਂ। ਅੱਜ ਉਹਦਾ ਜਿਹੜਾ ਪ੍ਰੋਸਪੈਕਟ ਆਪਾਂ ਸਾਰਿਆਂ ਨੇ ਮਿਲ ਕੇ ਰਿਲੀਜ਼ ਕੀਤਾ। ਅਤੇ ਇਸ ਤੋਂ ਇਲਾਵਾ ਜਿਹੜੇ ਇਹ ਅਸੀਂ ਨੇ ਕੰਪੀਟੀਸ਼ਨ ਰੱਖੇ ਨੇ, ਉਹ ਇਸ ਲੈਵਲ ਨੂੰ ਧਿਆਨ 'ਚ ਰੱਖ ਕੇ ਰੱਖੇ ਨੇ ਕਿ ਹਰ ਇੱਕ ਬੱਚੇ ਦੇ ਅੰਦਰ ਕੋਈ ਵੱਖਰੀ ਕਲਾ ਹੁੰਦੀ ਹੈ। ਕੋਈ ਵਧੀਆ ਭਾਸ਼ਣ ਦੇ ਸਕਦਾ ਹੈ, ਕਿਸੇ ਦੀ ਰਾਈਟਿੰਗ ਬਹੁਤ ਸੋਹਣੀ ਹੁੰਦੀ ਹੈ, ਕੋਈ ਬਹੁਤ ਸੋਹਣਾ ਗੀਤ ਗਾ ਸਕਦਾ, ਕੋਈ ਬਹੁਤ ਸੋਹਣਾ ਡਾਂਸ ਮਤਲਬ ਪਲੇ ਕਰ ਸਕਦਾ। ਅਤੇ ਸਾਰੇ ਤਰ੍ਹਾਂ ਦੇ ਮੁਕਾਬਲੇ ਨੇ। ਅਤੇ ਇਹਦੇ ਵਿੱਚ ਅਸੀਂ ਨੇ ਤਿੰਨ ਵਰਗ ਰੱਖੇ ਨੇ। ਪ੍ਰਾਇਮਰੀ, ਜਿਹਦੇ ਵਿੱਚ ਪਹਿਲੀ ਤੋਂ ਪੰਜਵੀਂ ਤੱਕ ਦੇ ਬੱਚੇ ਭਾਗ ਲੈਣਗੇ। ਇਸ ਤੋਂ ਬਿਨਾਂ ਅੱਪਰ ਪ੍ਰਾਇਮਰੀ, ਜਿਹਦੇ ਵਿੱਚ ਛੇਵੀਂ ਤੋਂ ਬਾਰ੍ਹਵੀਂ ਤੱਕ ਦੇ ਬੱਚੇ ਭਾਗ ਲੈਣਗੇ। ਇਸ ਤੋਂ ਇਲਾਵਾ ਅਸੀਂ ਇੱਕ ਵਰਗ ਰੱਖਿਆ ਪ੍ਰਾਈਵੇਟ। ਪ੍ਰਾਈਵੇਟ ਵਿੱਚ ਅਸੀਂ ਜਿਹੜੀ ਕਲਾਸ ਲਈ ਹੈ, ਉਹ ਤੀਜੀ ਤੋਂ ਲੈ ਕੇ ਬਾਰ੍ਹਵੀਂ ਤੱਕ ਸਿਰਫ ਇੱਕੋ ਵਰਗ ਰੱਖਿਆ ਅਤੇ ਉਹਦੇ ਬੱਚੇ ਭਾਗ ਲੈਣਗੇ। ਪਹਿਲਾਂ ਇਹ ਜਿਹੜੇ ਮੁਕਾਬਲੇ ਨੇ ਆਨਲਾਈਨ ਹੋਣਗੇ, ਉਸ ਤੋਂ ਬਾਅਦ ਜਿਹੜੇ ਆਨਲਾਈਨ ਬੱਚੇ ਚੁਣੇ ਗਏ, ਉਹਨਾਂ ਦਾ ਆਫਲਾਈਨ ਮੁਕਾਬਲਾ ਨਵੰਬਰ ਦੇ ਵਿੱਚ ਹੋਵੇਗਾ।
ਨਵਜੋਤ ਕੌਰ। ਅਸੀਂ ਨਵੇਂ ਦਸਦੇ ਸਿੱਖਿਆ ਕਲਾ ਮੰਚ ਪੰਜਾਬ ਜਿਹੜਾ ਮੰਚ ਹੈ, ਉਹਨਾਂ ਨੇ ਆਪਣਾ ਪ੍ਰੋਸਪੈਕਟਸ ਇੱਥੇ ਰਿਲੀਜ਼ ਕੀਤਾ। ਇਹ ਮੁਕਾਬਲੇ ਦੱਸਣ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹਾਂਗੀ ਕਿ ਸਿੱਖਿਆ ਕਲਾ ਮੰਚ ਪੰਜਾਬ ਸਾਡਾ ਇੱਕ ਰਜਿਸਟਰਡ ਮੰਚ ਹੈ ਤੇ ਇਹਦੇ ਵਿੱਚ ਜੇ ਅਸੀਂ ਕਹੀਏ ਕਿ ਨਵੇਂ ਦਸਦੇ, ਜਿਵੇਂ ਅਸੀਂ ਇੱਕ ਛੋਟੇ ਬਾਲ ਹੁੰਦਾ ਵਾ ਤੇ ਉਹਨੂੰ ਅਸੀਂ ਪਾਲਦੇ ਹਾਂ ਤੇ ਜਵਾਨ ਕਰਦੇ ਹਾਂ, ਸਾਡਾ ਸਾਰੇ ਪਰਿਵਾਰ ਦਾ, ਸਾਡਾ ਇਹ ਪਰਿਵਾਰ ਬਹੁਤ ਹੀ ਪਿਆਰਾ ਪਰਿਵਾਰ ਹੈ, ਜਿਹੜੇ ਕਿ ਇਹ ਸੋਚ ਕੇ ਨਵੇਂ ਦਸਦੇ ਇੱਕ ਬਾਲ ਦੇ ਵਾਂਗ ਸਾਡਾ ਇੱਕ ਸਾਲ ਜਿਹੜਾ ਪੂਰਾ ਹੋ ਗਿਆ ਜੀ ਤੇ ਅਸੀਂ ਇਹਨੂੰ ਦੂਜੇ ਸਾਲ ਵਿੱਚ ਲੈ ਕੇ ਜਾ ਰਹੇ ਹਾਂ। ਸਾਡੀ ਇਹੀ ਖਾਹਿਸ਼ ਆ ਸਾਰਿਆਂ ਦੀ ਕਿ ਅਸੀਂ ਇਹਨੂੰ ਪਾਲ ਪੋਸ ਕੇ ਜਵਾਨ ਕਰੀਏ, ਜਵਾਨੀ ਤੱਕ ਲੈ ਕੇ ਜਾਈਏ ਤੇ ਬੱਚੇ ਇਹਦੇ ਵਿੱਚ ਹਰ ਥਾਂ ਤੇ ਮੱਲਾਂ ਮਾਰਨ। ਅਸੀਂ ਸਾਰੇ ਹੀ ਤਕਰੀਬਨ ਇਸ ਵਿੱਚ ਅਧਿਆਪਕ ਵਰਗ ਨਾਲ ਜੁੜੇ ਹੋਏ ਹਾਂ ਤੇ ਸਾਨੂੰ ਇਹ ਵੀ ਪਤਾ ਕਿ ਬੱਚਿਆਂ 'ਚ ਬਹੁਤ ਜ਼ਿਆਦਾ ਟੈਲੈਂਟ ਹੁੰਦਾ, ਬਸ ਉਹਨਾਂ ਨੂੰ ਜਰਾ ਕੁ ਇੱਕ ਚਿੰਗਾਰੀ ਆ, ਉਹਨੂੰ ਲੋੜ ਆ ਤੇ ਉਹ ਅੱਗ ਦਾ ਭਾਂਬੜ ਵਾਂਗ ਬਲ ਕੇ ਉੱਠਦੇ ਨੇ। ਤੇ ਸਾਨੂੰ ਸਾਰਿਆਂ ਨੂੰ ਇਹੀ ਕੋਸ਼ਿਸ਼ ਕਰਨੀ ਚਾਹੀਦੀ ਆਪਣੇ ਸਕੂਲਾਂ ਵਿੱਚੋਂ। ਮੈਂ ਪੰਜਾਬ ਭਰ ਦੇ ਅਧਿਆਪਕਾਂ ਨੂੰ ਇਹ ਸੱਦਾ ਦੇਣਾ ਚਾਹਾਂਗੀ ਕਿ ਉਹ ਆਪਣੇ ਬੱਚਿਆਂ ਨੂੰ ਇਸ ਜਿਹੜੇ ਮੁਕਾਬਲੇ ਨੇ ਸਟੇਟ ਲੈਵਲ ਦੇ, ਨਵੇਂ ਦਸਤ ਦੇ ਵਿੱਚ ਬਾਰਾਂ ਤਰ੍ਹਾਂ ਦੇ ਮੁਕਾਬਲੇ ਜਿਹੜੇ ਕਰਾਏ ਜਾਂਦੇ ਨੇ, ਇੱਕ ਸਾਲ ਅਸੀਂ ਕਰਵਾ ਵੀ ਚੁੱਕੇ ਹਾਂ ਤੇ ਬਹੁਤ ਵਧੀਆ ਬੱਚਿਆਂ ਨੂੰ ਇਨਾਮ ਵੀ ਦੇ ਚੁੱਕੇ ਹਾਂ ਤੇ ਬੜੇ ਬੱਚੇ ਸਾਡੇ ਨਾਲ ਜੁੜ ਗਏ ਨੇ ਪਹਿਲੇ ਸਾਲ ਦੇ ਨਾਲ ਹੀ। ਇਸ ਵਾਰੀ ਮੈਨੂੰ ਆਸ ਆ ਕਿ ਹੋਰ ਵੀ ਬੱਚੇ ਜੁੜਨਗੇ, ਹੋਰ ਟੀਚਰ ਭਰਾ ਨੇ ਉਹ ਜਿਹੜੇ ਅੱਗੇ ਆਉਣਗੇ ਤੇ ਸਾਡੇ ਮੰਚ ਦੇ ਨਾਲ ਜੁੜਨਗੇ ਤੇ ਇਹਨਾਂ ਮੁਕਾਬਲਿਆਂ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ। ਇਸ ਵਾਰੀ ਹਰ ਜੇਤੂ ਵਿਦਿਆਰਥੀ ਨੂੰ ਟਰੋਫੀਆਂ ਤੇ ਦਿੱਤੀਆਂ ਹੀ ਜਾਣਗੀਆਂ, ਨਾਲ ਅਸੀਂ ਕੁਛ ਨਕਦ ਰਾਸ਼ੀ ਜਿਹੜੀ ਉਹ ਵੀ ਅਸੀਂ ਇਨਾਮ ਦੇ ਤੌਰ ਤੇ ਜਮ੍ਹਾਂ ਦੇਵਾਂਗੇ। ਤੇ ਬਹੁਤ ਵਧੀਆ ਵਧੀਆ ਮੁਕਾਬਲੇ ਜਿਹੜੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਇਸ ਵਾਰੀ ਜਿਹੜਾ ਸੈਕਿੰਡ ਮੁਕਾਬਲੇ ਅਸੀਂ ਆਫਲਾਈਨ ਇਹਦੇ ਕਰਵਾਵਾਂਗੇ। ਫਿਲਹਾਲ ਅਸੀਂ ਆਨਲਾਈਨ ਮੁਕਾਬਲੇ ਜਿਹੜਾ ਅਸੀਂ ਪ੍ਰੋਸਪੈਕਟਸ ਅੱਜ ਰਿਲੀਜ਼ ਕਰ ਰਹੇ ਹਾਂ ਇਹਦਾ ਨਵੇਂ ਦਸਦੇ ਦਾ, ਉਹ ਅਸੀਂ ਅਗਸਤ ਤੋਂ ਜਿਹੜੀਆਂ ਵੀਡੀਓਜ਼ ਲੈਣੀਆਂ ਸ਼ੁਰੂ ਕਰਾਂਗੇ। ਤੇ ਸਾਡੇ ਇਹਦੇ ਵਿੱਚ ਸਾਰੀਆਂ ਹੀ ਜੋ ਨੇਮਾਵਲੀ ਹੈ, ਜਿਹੜੇ ਮੁਕਾਬਲੇ ਨੇ ਇਸ ਪ੍ਰੋਸਪੈਕਟਸ ਵਿੱਚ ਦਰਜ ਨੇ। ਆਨਲਾਈਨ ਵੀ ਪ੍ਰੋਸਪੈਕਟ ਮੁਹੱਈਆ ਹੋਏਗਾ ਤੇ ਅਸੀਂ ਸਕੂਲਾਂ ਵਿੱਚ ਜਾ ਕੇ ਵੀ ਵੰਡਾਂਗੇ। ਜਿਹੜੇ ਵੀ ਬੱਚੇ ਇਹਦੇ ਵਿੱਚ ਭਾਗ ਲੈਣਾ ਚਾਹੁੰਦੇ ਨੇ, ਦੋ ਨੰਬਰ ਮੈਂ ਇੱਥੇ ਦੇਣਾ ਚਾਹਾਂਗੀ ਜਿੱਥੇ ਉਹ ਸੰਪਰਕ ਕਰ ਸਕਦੇ। ਪਹਿਲਾ ਨੰਬਰ ਬਾਹਠ ਉਨਤਾਲੀ ਬਤਾਲੀ ਬਤਾਲੀ ਤਰੇਹਠ, ਬਾਹਠ ਉਨਤਾਲੀ ਬਤਾਲੀ ਬਤਾਲੀ ਤਰੇਹਠ। ਇੱਕ ਨੰਬਰ ਪਚਾਨਵੇਂ ਜ਼ੀਰੋ ਗਿਆਰਾਂ ਜ਼ੀਰੋ ਇਕਾਨਵੇਂ ਬਾਹਠ, ਪਚਾਨਵੇਂ ਜ਼ੀਰੋ ਗਿਆਰਾਂ ਜ਼ੀਰੋ ਇਕਾਨਵੇਂ ਬਾਹਠ। ਇਹਨਾਂ ਨੰਬਰਾਂ 'ਤੇ ਤੁਸੀਂ ਵੱਧ ਤੋਂ ਵੱਧ ਜਾਣਕਾਰੀ ਹਾਜ਼ਰ ਕਰ ਸਕਦੇ ਹੋ ਅਤੇ ਸਾਰੇ ਟੀਚਰਾਂ ਨੂੰ, ਪੰਜਾਬ ਭਰ ਦੇ ਟੀਚਰਾਂ ਨੂੰ ਅਤੇ ਸਕੂਲਾਂ ਨੂੰ ਸੱਦਾ ਹੈ ਜੀ, ਵੱਧ ਤੋਂ ਵੱਧ ਇਸ ਪ੍ਰੋਗਰਾਮ ਵਿੱਚ ਭਾਗੀਦਾਰ ਬਣੋ ਅਤੇ ਵਧੀਆ ਵਧੀਆ ਇਨਾਮ ਜਿਹੜੇ ਨੇ ਉਹ ਪ੍ਰਾਪਤ ਕਰੋ। ਬਹੁਤ ਸ਼ੁਕਰੀਆ ਜੀ।
ਮੈਂ ਸਤਪਾਲ ਸਿੰਘ ਜੰਡੂ, ਸਕੱਤਰ ਸਿੱਖਿਆ ਤੇ ਕਲਾ ਮੰਚ ਨਵੇਂ ਦਿਸਹੱਦੇ ਜੀ। ਦੇਖੋ ਜੀ, ਸੱਭਿਆਚਾਰ ਦੇ ਲਈ ਕੋਈ ਪੜਾਅ ਜਾਂ ਕੋਈ ਕਿਸੇ ਤਰ੍ਹਾਂ ਦੀ ਬੰਦਿਸ਼ ਨਹੀਂ ਹੁੰਦੀ ਗੀ। ਸਾਡਾ ਇਹ ਸਿੱਖਿਆ ਤੇ ਕਲਾ ਮੰਚ ਨਵੇਂ ਦਿਸਹੱਦੇ ਇੱਕ ਸੁਪਨਾ ਲੈ ਕੇ ਚੱਲਿਆ ਕਿ ਅਸੀਂ ਸਰਕਾਰੀ ਸਕੂਲਾਂ ਦੇ ਉਹ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਕਿ ਬਿਲਕੁਲ ਅਸੀਂ ਛੋਟੇ ਪੱਧਰ ਤੋਂ ਲੈ ਕੇ ਵੱਡੇ ਪੱਧਰ ਤੱਕ ਲੈ ਕੇ ਜਾਣੇ ਹੈ, ਉਹਦੇ ਲਈ ਅਸੀਂ ਇਹ ਸਿੱਖਿਆ ਤੇ ਕਲਾ ਮੰਚ ਨਵੇਂ ਦਿਸਹੱਦੇ ਸ਼ੁਰੂ ਕੀਤਾ ਸੀ। ਅਤੇ ਮੈਂ ਪੁਰਜ਼ੋਰ ਅਪੀਲ ਕਰਦਾ ਪੰਜਾਬ ਦੇ ਸਾਰੇ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਨੂੰ ਕਿ ਅੱਜ ਜੋ ਅਸੀਂ ਪ੍ਰੋਸਪੈਕਟਸ ਇਹ ਰਿਲੀਜ਼ ਕੀਤਾ, ਜਦੋਂ ਤੁਹਾਡੇ ਕੋਲ ਪਹੁੰਚ ਗਿਆ ਤਾਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਨਲਾਈਨ ਮੁਕਾਬਲੇ ਕਰਵਾ ਰਹੇ ਹਾਂ, ਉਸ ਤੋਂ ਬਾਅਦ ਆਫਲਾਈਨ ਮੁਕਾਬਲੇ ਅਸੀਂ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ 'ਤੇ ਕਰਵਾ ਰਹੇ ਹਾਂ, ਉਸ ਦੇ ਵਿੱਚ ਵੱਧ ਤੋਂ ਵੱਧ ਪਾਰਟੀਸਪੇਟ ਕਰਨ ਅਤੇ ਸਾਨੂੰ ਇਹ ਮੌਕਾ ਦੇਣ ਕਿ ਅਸੀਂ ਉਹਨਾਂ ਸਕੂਲਾਂ ਨੂੰ ਉੱਚਾ ਚੱਕ ਸਕੀਏ ਜਿਹੜੇ ਕਿ ਅਣਗੌਲੇ ਜਾ। ਫ੍ਰੀ ਹੈ ਜੀ, ਇਹਦੇ ਵਿੱਚ ਪ੍ਰਾਈਵੇਟ ਸਕੂਲ ਵੀ ਪਾਰਟੀਸਪੇਟ ਕਰ ਸਕਦੇ ਹੈ। ਇਹਦੇ ਵਿੱਚ ਅਸੀਂ ਕਿਸੇ ਤੋਂ ਕੋਈ ਕਿਸੇ ਤਰ੍ਹਾਂ ਦਾ ਪੈਸਾ ਨਾ ਲੈਣਾ ਅਤੇ ਨਾ ਲੈ ਰਹੇ ਹਾਂ ਜੀ।
ਨਵੇਂ ਦਸੱਦੇ ਦੋ ਹਜ਼ਾਰ ਪੱਚੀ ਜਿਹੜਾ ਸਾਡਾ ਇਹ ਦੂਸਰਾ ਰਾਜ ਪੱਧਰੀ ਸਮਾਗਮ ਹੈ, ਉਹਦਾ ਅੱਜ ਪੋਸਟਰ ਤੇ ਪ੍ਰੋਸਪੈਕਟ ਰਿਲੀਜ਼ ਕੀਤਾ ਗਿਆ। ਇਸ ਤਹਿਤ ਜਿਹੜੇ ਰਾਜ ਪੱਧਰੀ ਸਮਾਗਮ ਹੈ, ਇਹਦੇ ਪਹਿਲਾਂ ਪੰਜਾਬ ਭਰ 'ਚ ਜਿਹੜੇ ਆਨਲਾਈਨ ਮੁਕਾਬਲੇ ਹੋਣੇ ਹੈ, ਜਿਹਦੇ ਵਿੱਚ ਪੰਜਾਬ ਭਰ 'ਚ ਅਸੀਂ ਤਿੰਨ ਵਰਗ ਹੈ ਜਿਹੜੇ ਪ੍ਰਾਇਮਰੀ ਵਰਗ, ਅਪਰ ਪ੍ਰਾਇਮਰੀ ਵਰਗ ਅਤੇ ਪ੍ਰਾਈਵੇਟ ਸਕੂਲਾਂ ਦੇ ਤਿੰਨ ਵਰਗ ਰੱਖੇ ਆ, ਜਿਹਦੇ ਵਿੱਚ ਬਾਰਾਂ ਮੁਕਾਬਲੇ ਹੋਣੇ ਹੈ ਵੱਖ ਵੱਖ ਜਿਹੜੇ ਸਕੂਲਾਂ ਦੇ ਹੈ। ਇਹਦੇ ਵਿੱਚ ਸਾਡੇ ਜਿਹੜੀ ਰਾਜ ਪੱਧਰੀ ਜਿਹੜੀ ਅੱਗੇ ਆਫਲਾਈਨ ਮੁਕਾਬਲੇ ਹੋਣੇ ਹੈ, ਉਹਨਾਂ ਦੀ ਚੋਣ ਹੋਣੀ ਹੈ। ਉਹ 'ਚ ਜਿਹੜੇ ਚੋਣਵੇਂ ਮੁਕਾਬਲੇ ਆ, ਉਹ ਫਿਰ ਅੱਗੇ ਰਾਜ ਪੱਧਰੀ ਸਮਾਗਮ 'ਚ ਭਾਗ ਲੈਣਗੇ, ਜਿਸ ਕਰਕੇ ਸਾਡਾ ਪੰਜਾਬ ਭਰ ਦੇ ਸਮੂਹ ਵਿਦਿਆਰਥੀਆਂ ਨੂੰ, ਅਧਿਆਪਕਾਂ ਨੂੰ ਇਹ ਸੱਦਾ ਹੈ ਕਿ ਉਹ ਇਹ ਕਲਾ ਮੁਕਾਬਲਿਆਂ 'ਚ ਵਿਦਿਆਰਥੀਆਂ ਦੀ ਸ਼ਮੂਲੀਅਤ ਕਰੋ। ਵਿੱਚ ਇਹ ਉਮਰ ਹੈ ਕਿ ਜਿਹੜੀ ਸਾਡੇ ਮੰਨ ਲਓ ਤਿੰਨ ਵਰਗ ਹੀ ਰੱਖੇ ਗਏ ਅਸੀਂ, ਜਿਹੜੇ ਕਿ ਪ੍ਰਾਇਮਰੀ ਵਰਗ ਹੈ ਉਹ ਪਹਿਲੀ ਤੋਂ ਪੰਜਵੀਂ ਤੱਕ ਦੇ ਬੱਚੇ ਜਿਹੜੇ ਉਹ ਭਾਗ ਲੈਣਗੇ, ਦੂਸਰੇ ਜਿਹੜੇ ਅਪਰ ਪ੍ਰਾਇਮਰੀ ਹੈ ਉਹ ਜਿਹੜੇ ਬਾਰ੍ਹਵੀਂ ਕਲਾਸ ਦੇ ਬੱਚੇ ਜਿਹੜੇ ਭਾਗ ਲੈਣਗੇ, ਅਤੇ ਜਿਹਦੇ ਵਿੱਚ ਦੋ ਸਰਕਾਰੀ ਵਰਗ ਆ ਗਏ, ਇੱਕ ਪ੍ਰਾਈਵੇਟ ਸਕੂਲਾਂ ਦਾ ਵਰਗ ਆ ਗਿਆ।
ਹਾਂਜੀ, ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦੇਣੀ ਚਾਹੂੰਗਾ ਸਿੱਖਿਆ ਅਤੇ ਕਲਾ ਮੰਚ ਨੂੰ, ਜਿਨ੍ਹਾਂ ਨੇ ਪਹਿਲੇ ਸਾਲ ਦਾ ਜਿਹੜੀ ਸ਼ੁਰੂਆਤ ਹੈ ਉਹ ਮਸਤੂਆਣਾ ਸਾਹਿਬ ਦੀ ਧਰਤੀ ਤੋਂ ਕੀਤੀ ਸੀ ਅਤੇ ਹੁਣ ਇਹ ਦੂਸਰਾ ਪ੍ਰੋਗਰਾਮ ਕਰਵਾਉਣ ਜਾ ਰਹੇ ਨੇ ਅੱਗੇ ਨਵੰਬਰ ਦੇ ਵਿੱਚ, ਜਿਹਦਾ ਅੱਜ ਪ੍ਰੋਸਪੈਕਟ ਰਿਲੀਜ਼ ਕੀਤਾ ਜਾ ਰਿਹਾ। ਅਤੇ ਇਹ ਇਹਨਾਂ ਦਾ ਬਹੁਤ ਹੀ ਇੱਕ ਵਧੀਆ ਟੀਮ ਇਹਨਾਂ ਨੇ ਸੰਗਠਿਤ ਕੀਤੀ ਆ, ਸਿੱਖਿਆ ਅਤੇ ਕਲਾ ਮੰਚ, ਬੱਚਿਆਂ ਦੇ ਹੁਨਰ ਨੂੰ ਨਿਖਾਰਨ ਦੇ ਲਈ, ਅਤੇ ਖਾਸ ਤੌਰ 'ਤੇ ਸਰਕਾਰੀ ਸਕੂਲਾਂ ਦੇ ਬੱਚੇ ਜਿਨ੍ਹਾਂ ਕੋਲੇ ਬਹੁਤੇ ਮੌਕੇ ਨਹੀਂ ਹੁੰਦੇ, ਬਹੁਤੇ ਸਾਧਨ ਨਹੀਂ ਹੁੰਦੇ ਆਪਦੀ ਕਲਾ ਨੂੰ ਪ੍ਰਮੋਟ ਕਰਨ ਲਈ, ਅਤੇ ਉਹਨਾਂ ਦੀ ਇਹ ਘਾਟ ਹੈ ਜਿਹੜੀ ਇਹ ਸਿੱਖਿਆ ਕਲਾ ਮੰਚ ਪੂਰੀ ਕਰ ਰਿਹਾ। ਮੈਂ ਇਹੀ ਕਹੂੰਗਾ ਕਿ ਪਰਮਾਤਮਾ ਇਹਨਾਂ ਨੂੰ ਹੋਰ ਬਲ ਬਖਸ਼ੇ ਅਤੇ ਇਹਨਾਂ ਬੱਚਿਆਂ ਦੀ ਸੇਵਾ ਕਰਨ ਦਾ। ਅਤੇ ਜਦੋਂ ਅਸੀਂ ਹਰ ਬੱਚੇ ਨੂੰ ਕਿਸੇ ਨਾ ਕਿਸੇ ਐਕਟੀਵਿਟੀ 'ਚ ਪਾ ਦੇਵਾਂਗੇ ਤਾਂ ਉਹ ਬੱਚੇ ਇੱਕ ਵਧੀਆ ਨਾਗਰਿਕ ਬਣਨਗੇ ਅਤੇ ਆਪਦੇ ਪੜ੍ਹਾਈ ਦੇ ਵਿੱਚ ਵੀ ਉਹ ਅੱਗੇ ਜਾਣਗੇ ਅਤੇ ਆਪਦੇ ਕੈਰੀਅਰ ਦੇ ਵਿੱਚ ਵੀ ਉਹ ਅੱਗੇ ਜਾਣਗੇ ਅਤੇ ਉਹ ਗਲਤ ਜਿਹੜੀਆਂ ਪ੍ਰਵਿਰਤੀਆਂ ਦੇ ਵਿੱਚ ਉਹ ਉਹਨਾਂ ਤੋਂ ਦੂਰ ਰਹਿਣਗੇ। ਅਤੇ ਇਸ ਲਈ ਸਿੱਖਿਆ ਅਤੇ ਕਲਾ ਮੰਚ ਦੇ ਦੇ ਸਾਰੀ ਟੀਮ ਨੂੰ, ਇਹਨਾਂ ਦੇ ਪ੍ਰਧਾਨ ਸਾਹਿਬ ਨੂੰ ਅਤੇ ਬਾਕੀ ਸਾਰੇ ਅਹੁਦੇਦਾਰ ਸਾਹਿਬਾਨ ਨੂੰ ਅਤੇ ਮੈਂ ਬਹੁਤ ਬਹੁਤ ਵਧਾਈ ਦੇਣੀ ਚਾਹੁੰਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਅਤੇ ਮੈਨੂੰ ਲੱਗਦਾ ਵੀ ਇਹ ਸਾਰਾ ਕੁਛ ਇਹ ਆਪਣੀਆਂ ਜੇਬਾਂ 'ਚੋਂ ਖਰਚ ਕਰਕੇ ਕਰ ਰਹੇ ਨੇ।